ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। Kisan Andolan ਦੋ ਅੱਜ ਸੱਤਵੇਂ ਦਿਨ ਦੇ ਵਿੱਚ ਪ੍ਰਵੇਸ਼ ਕਰ ਗਿਆ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਕਿਸਾਨ ਜ਼ਬਰ ਦਾ ਜਿਹੜਾ ਇਮਤਿਹਾਨ ਉਹ ਸਬਰ ਨਾਲ ਦੇ ਰਿਹਾ। ਬੇਸ਼ੱਕ ਕੱਲ੍ਹ ਜਿਹੜੀ ਮੀਟਿੰਗ ਹੋਈ ਸੀ ਕੇਂਦਰੀ ਮੰਤਰੀ ਨੇ ਚੰਡੀਗੜ੍ਹ ਵਿੱਚ, ਕੁਝ ਸ਼ਰਤਾਂ
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨਾਂਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਮਨਜ਼ੂਰ ਕੀਤੀਆਂ, ਲੇਕਿਨ ਹਜੇ ਵੀ ਕਿਸਾਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਹਜੇ ਵੀ ਉਹ ਉੱਦਾਂ ਦੀਆਂ ਉਂਝ ਪਈਆਂ। ਤਾਂ ਇਸ ਦਾ ਜਿਹੜਾ ਅਗਲੀ ਮੀਟਿੰਗ ਜਿਹੜਾ ਦੌਰਾ ਇੱਕੀ ਤਰੀਕ ਨੂੰ ਕਿਸਾਨ ਦੇ ਕਿਸਾਨਾਂ ਆਗੂਆਂ ਨੇ ਜਿਹੜਾ ਇੱਕੀ ਤਰੀਕ ਦਾ ਜਿਹੜਾ ਸਮਾਂ ਨਿਸ਼ਚਿਤ ਕੀਤਾ ਔਰ ਕੇਂਦਰ ਸਰਕਾਰ ਨੂੰ ਸਿੱਧੇ ਸਿੱਧੇ ਤੌਰ ਤੇ ਚੇਤਾਵਨੀ ਦਿੱਤੀ ਹੈ, ਅਗਰ ਇੱਕੀ ਫਰਵਰੀ ਨੂੰ ਕੇਂਦਰ ਸਰਕਾਰ ਉਹਨਾਂ ਦੀਆਂ ਮੰਗਾਂ ਨੂੰ ਮੰਨ ਲੈਂਦੀ ਹੈ ਤਾਂ ਕਿਸਾਨ ਵਾਪਸ ਪੰਜਾਬ ਪਰਤ ਜਾਣਗੇ। ਅਗਰ ਇੱਕੀ ਫਰਵਰੀ ਨੂੰ ਕੇਂਦਰ ਸਰਕਾਰ ਨੇ ਕੋਈ ਮੰਗਾਂ ਨਾ ਮੰਨੀਆਂ ਤਾਂ ਕਿਸਾਨ ਭਰਾ ਦਿੱਲੀ ਵੱਲ ਕੂਚ ਕਰਨ 'ਚ ਗੁਰੇਜ਼ ਨਹੀਂ ਕਰਨਗੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕਿਤੇ ਨਾ ਕਿਤੇ ਜਿਹੜੀ ਚਾਰ ਮੀਟਿੰਗਾਂ ਹੋਈਆਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਖੁਦ ਇਸ ਚਾਰੇ ਮੀਟਿੰਗਾਂ ਵਿੱਚ ਮੌਜੂਦ ਰਹੇ। ਕਿਤੇ ਨਾ ਕਿਤੇ ਕਿਸ ਤਰ੍ਹਾਂ ਦੀ ਭੂਮਿਕਾ ਭਗਵੰਤ ਮਾਨ ਸਰਕਾਰ ਦੀ ਇਸ Kisan Andolan ਦੋ ਦੇ ਦੌਰਾਨ ਜਿਹੜੇ ਕੇਂਦਰੀ ਮੰਤਰੀ ਦੀ ਹੈ, ਗੱਲਬਾਤ ਕਰਾਂਗੇ ਕਿਸਾਨ ਭਰਾਵਾਂ ਜਿਹੜੇ ਅੱਜ ਸੱਤਵੇਂ ਦੌਰ ਦੇ ਵਿੱਚ ਇਸ Shambhu Border ਡਟੇ ਹੋਏ ਆ। ਸਤਿ ਸ਼੍ਰੀ ਅਕਾਲ ਜੀ। ਭਾਈ, ਕੀ ਨਾਮ ਭਾਈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੈਂ ਕੁਲਵੰਤ ਸਿੰਘ ਢੋਟੀਆਂ, ਜ਼ਿਲ੍ਹਾ ਤਰਨਤਾਰਨ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜ਼ੋਨ ਪ੍ਰਧਾਨ, ਬਾਬਾ ਗੁਰਦਿੱਤ ਸਿੰਘ ਕਾਮਾਗਾਟਾ ਮਾਰੂ, ਸਰਹਾਲੀ ਕਲਾਂ।
ਕਿੱਦਾਂ ਦੇਖ ਰਹੇ ਹੋ ਪ੍ਰਧਾਨ ਜੀ, ਕੱਲ੍ਹ ਚੌਥੇ ਦੌਰ ਦੀ ਮੀਟਿੰਗ ਹੋਈ ਸੀ, ਭਗਵੰਤ ਮਾਨ ਸਰਕਾਰ ਖੁਦ ਮੌਜੂਦ ਸੀ ਔਰ ਕੇਂਦਰ ਸਰਕਾਰ ਦੇ ਮੰਤਰੀਆਂ, ਕੁਝ ਮੰਗਾਂ ਕੇਂਦਰ ਸਰਕਾਰ ਨੇ ਮੰਗੀਆਂ, ਲੇਕਿਨ ਹਜੇ ਵੀ ਆਪਣੀਆਂ ਜਿਹੜੀ ਮੇਨ ਮੰਗਾਂ ਕਿਸਾਨਾਂ ਦੀਆਂ ਹਜੇ ਵੀ ਉਹਦੀਆਂ ਉਹ ਪਈਆਂ। ਕੀ ਲੱਗਦੇ ਵੀ ਅਗਲੀ ਜਿਹੜੀ ਇੱਕੀ ਤਰੀਕ ਦਾ ਸਮਾਂ ਦਿੱਤਾ ਕਿਸ ਤਰ੍ਹਾਂ ਦਾ ਹੋਊਗਾ?
ਇਹ ਜਿਹੜਾ ਚਾਰ ਦੌਰ ਦੀ ਮੀਟਿੰਗ ਹੋਈ ਹੈ, ਮੈਂ ਸਮਝਦਾ ਵਾਂ ਜਿਸ ਤਰ੍ਹਾਂ Kisan Andolan ਨੂੰ ਚਲਾਉਣ ਵਾਲੇ ਪੰਧੇਰ ਜੀ, ਡੱਲਾ ਸਾਹਿਬ ਅਤੇ ਸਾਰੇ ਵਧੀਆ ਆਗੂ ਨੇ, ਉਹਨਾਂ ਦੇ ਨਾਲ ਨਾਲ ਪੰਜਾਬ ਗੌਰਮੈਂਟ ਦੀ ਵੀ ਵਧੀਆ ਸੋ ਜਿਹੜੀ ਆ ਪਹੁੰਚ ਰਹੀ ਹੈ, ਕਿਉਂਕਿ ਵਿੱਚ ਬੈਠਦੇ ਰਹੇ ਆ ਅਤੇ ਸ਼ਲਾਘਾਯੋਗ ਕਦਮ ਆ। ਪਰ ਜਿਹੜੀਆਂ ਮੇਨ ਮੰਗਾਂ ਹੈਗੀਆਂ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ, ਇਹ ਕਰਜ਼ਾ ਮਾਫੀ ਦੀ ਜਾਂ ਹੋਰ ਮੰਗਾਂ ਹੈਗੀਆਂ ਨੇ ਜਾਂ ਤੀਹਾਂ ਫਸਲਾਂ ਦੀ ਐਮ ਐਸ ਪੀ ਦੀ ਗੱਲ ਹੈ, ਉਹ ਨਹੀਂ ਅਜੇ ਪੂਰੀਆਂ ਨਹੀਂ ਹੋ ਰਹੀਆਂ। ਪਰ ਮੈਂ ਆਸ ਕਰਦਾ ਜਿਸ ਤਰ੍ਹਾਂ ਭਗਵੰਤ ਮਾਨ ਜੀ ਨੇ ਉਹਨਾਂ ਨੇ ਆਪਣਾ ਰੋਲ ਪਲੇਅ ਕੀਤਾ ਵਕੀਲ ਦਾ, ਅਤੇ ਵਧੀਆ ਗੱਲ ਹੈ।
ਲੱਗ ਰਿਹਾ ਵੀ ਜਿਸ ਤਰ੍ਹਾਂ ਮੰਗ ਕੱਲ੍ਹ ਦੇਰ ਰਾਤ ਮੀਟਿੰਗ ਹੋਈ ਸੀ ਵੀ ਕੁਛ ਜਿਹੜਾ ਲਗਾਤਾਰ ਭਗਵੰਤ ਮਾਨ ਸਰਕਾਰ ਨਾਲ ਬੈਠਦੇ ਆ, ਖੁਦ ਮੁੱਖ ਮੰਤਰੀ ਨਾਲ ਉਸ ਚਾਰੇ ਮੀਟਿੰਗ ਬੈਠੇ ਆ, ਕੁਛ ਨਾ ਕੁਛ ਕੇਂਦਰ ਸਰਕਾਰ ਦੇ ਮੰਤਰੀਆਂ 'ਤੇ ਉਸ ਦਾ ਥੋੜ੍ਹਾ ਬਹੁਤਾ ਪ੍ਰੈਸ਼ਰ ਪੈ ਰਿਹਾ ਤੇ ਕੁਛ ਮੰਗਾਂ ਤਾਂ ਹੀ ਮੰਗ ਲਈਆਂ ਤੇ ਇੱਕੀ ਫਰਵਰੀ ਨੂੰ ਕੇਂਦਰ ਸਰਕਾਰ ਹੁਣ ਪੂਰੀ ਤਰ੍ਹਾਂ ਝੁਕਣ ਦੇ ਆਸਾਰ ਨਜ਼ਰ ਆਉਂਦੇ ਆ।
ਵੇਖੋ ਜੀ, ਜਿਹੜਾ ਅੱਜ ਤੋਂ ਪਹਿਲਾਂ ਦੀ ਵੀ ਗੱਲ ਕਰ ਲਈਏ, ਕਿਉਂਕਿ ਪਿਛਲਾ ਵੀ ਇੱਕ ਆਪਾਂ ਦਿੱਲੀ ਅੰਦੋਲਨ ਵੇਖਿਆ, ਉਹਦੇ ਵਿੱਚ ਸਰਕਾਰਾਂ ਪੰਜਾਬ ਦੀਆਂ ਆਈ ਸੀਗੀਆਂ, ਉਹਨਾਂ ਦੇ ਵਿੱਚ ਜਿਹੜੀ ਆ ਸੋਚ ਉਹ ਕੁਝ ਉਲਟੀ ਸੀਗੀ। ਚਲੋ ਭਗਵੰਤ ਮਾਨ ਨੇ ਵਧੀਆ ਕੀਤਾ, ਆਪਣੇ ਮੰਤਰੀ ਵੀ ਨਾਲ ਬੈਠਦੇ ਰਹੇ, ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਉਹ ਆਪ ਹੀ ਬਹਿਣ ਤੇ ਵਧੀਆ ਪਹਿਲ ਕੀਤੀ ਉਹਨਾਂ ਨੇ। ਪਰ ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੋ ਕਿ ਮੰਗਾਂ ਦੀ, ਤੇ ਮੰਗਾਂ ਜਿਸ ਹਿਸਾਬ ਨਾਲ ਚੱਲ ਰਿਹਾ ਪ੍ਰੋਗਰਾਮ, ਤੇ ਜੇ ਜ਼ਰੂਰ ਆ ਨਹੀਂ ਮੰਗਾਂ ਮੰਨੀਆਂ ਤੇ ਗਿਆਰਾਂ ਇੱਕੀ ਤਰੀਕ ਦਾ ਜਿਹੜਾ ਪ੍ਰੋਗਰਾਮ ਗਿਆਰਾਂ ਵਜੇ ਕੂਚ ਕਰਨ ਦਾ ਸਾਡੇ ਜਥੇਬੰਦੀਆਂ ਵੱਲੋਂ ਜਦੋਂ ਐਲਾਨ ਹੋਇਆ ਤੇ ਅਸੀਂ ਕੂਚ ਕਰਾਂਗੇ, ਇਨ ਬਿਨ ਲਾਗੂ ਹੋਣਗੇ ਜੋ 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 ਕਹਿਣਗੇ।
ਸਰ, ਕੀ ਨਾਮ ਤੁਹਾਡਾ?
ਰਘਬੀਰ ਸਿੰਘ ਆ ਜੀ ਮੇਰਾ ਨਾਮ।
ਕਿਸ ਤਰ੍ਹਾਂ ਦੇਖਦੇ ਹੋ ਵੀ ਕੱਲ੍ਹ ਚੌਥੇ ਦੌਰ ਦੀ ਜਿਹੜੀ ਮੀਟਿੰਗ ਸੀ, ਖੁਦ ਭਗਵੰਤ ਮਾਨ ਖੁਦ ਮੌਜੂਦ ਰਹੇ, ਕਿਤੇ ਕਿਤੇ ਗੱਲ ਆਖੀ ਜਾ ਰਹੀ ਸੀ ਲੋਕਾਂ ਨੂੰ ਵੀ ਭਗਵੰਤ ਮਾਨ ਸਾਹਿਬ ਨੂੰ ਕਿਸਾਨਾਂ ਦੇ ਵਕੀਲ ਬਣ ਕੇ ਬੈਠੇ ਰਹੇ ਔਰ ਖੁਦ ਚਾਰੇ ਮੀਟਿੰਗ ਖੁਦ ਉੱਥੇ ਮੌਜੂਦ ਰਹੇ। ਕੱਲ੍ਹ ਜਿਹੜੀ ਚੌਥੇ ਗੇੜ ਦੀ ਮੀਟਿੰਗ ਸੀ, ਉਹਨਾਂ ਨਾਲ ਖੇਤੀਬਾੜੀ ਮੰਤਰੀ ਖੁੱਡੀਆਂ ਵੀ ਮੌਜੂਦ ਰਹੇ। ਲੱਗ ਰਿਹਾ ਵੀ ਜਿਹੜੀ ਆ ਸਰਕਾਰ ਤੇ ਹੁਣ ਕਿਤੇ ਨਾ ਕਿਤੇ ਪੰਜਾਬ ਸਰਕਾਰ ਵੱਲੋਂ ਵੀ ਪ੍ਰੈਸ਼ਰ ਬਣਦਾ, ਭਗਵੰਤ ਮਾਨ ਦੀ ਅਹਿਮ ਭੂਮਿਕਾ ਵੀ ਰਹਿ ਰਹੀ ਹੈ।
ਵਧੀਆ ਲੱਗਾ ਜੀ, ਜਿਹੜਾ ਚਲੋ ਸਾਡਾ ਮੁੱਖ ਮੰਤਰੀ ਵਿੱਚ ਬੈਠਾ ਵਾ ਮੀਟਿੰਗ ਦੇ, ਵਧੀਆ ਵਾ, ਠੀਕ ਆ। ਬਾਕੀ ਜਿਸ ਤਰ੍ਹਾਂ ਸਾਡੇ ਆਗੂ ਆਖਣਗੇ ਉਸ ਤਰ੍ਹਾਂ ਹੋਊਗਾ ਜੀ ਅੱਗੇ।
ਇਹ ਜਿਹੜਾ ਹੁਣ ਜਿਹੜਾ ਨਤੀਜਾ ਆਉਣ ਵਾਲਾ ਇੱਕੀ ਫਰਵਰੀ ਨੂੰ, ਉਹ ਹੁਣ ਕਿਤੇ ਨਾ ਕਿਤੇ ਪੋਜ਼ਿਟਿਵ ਆਉਣ ਦੇ ਆਸਾਰ ਨਜ਼ਰ ਆਉਂਦੇ ਆ।
ਨਹੀਂ, ਉਹ ਠੀਕ ਆ ਜੀ। ਅਸੀਂ ਤੇ ਸਰਕਾਰ ਕੋਲ ਉਮੀਦ ਕਰਦੇ ਆ ਕਿ ਜਿਹੜੀ ਸਰਕਾਰ ਆ, ਸਾਡੇ ਜਿਹੜੇ ਮਸਲੇ ਆ ਉਹ ਹੱਲ ਕਰਦੇ ਤੇ ਅਸੀਂ ਆਪਣੇ ਘਰਾਂ ਨੂੰ ਜਾਈਏ। ਅਸੀਂ ਕੋਈ ਵਿਹਲੇ ਥੋੜ੍ਹੀ ਨਾ ਹੈਗੇ ਆ ਕਿ ਅਸੀਂ ਘਰਾਂ ਤੋਂ ਵਿਹਲੇ ਆ ਕਿ ਅਸੀਂ ਆਣ ਕੇ ਇੱਥੇ ਬਾਰਡਰਾਂ ਤੇ ਖੱਜਲ ਖਰਾਬ ਹੋ ਰਹੇ ਆ। ਸਾਡੀਆਂ ਬਜ਼ੁਰਗ ਆ, ਮਾਤਾ ਆ, ਮਾਤਾਵਾਂ ਆ, ਸਾਰੇ ਇੱਥੇ ਆਪਣੀ ਜਿਹੜੀਆਂ ਮੁਸ਼ਕਲਾਂ ਦੇ ਨਾਲ ਜਿਹੜਾ ਮਜਬੂਰੀ ਕਾਰਨ ਬੈਠੇ ਆ, ਕਿਉਂਕਿ ਸਾਡੀਆਂ ਫਸਲਾਂ ਤੇ ਨਸਲਾਂ ਦਾ ਸਵਾਲ ਆ। ਜੇ ਅਸੀਂ ਇੱਥੇ ਨਹੀਂ ਬੈਠਦੇ ਤੇ ਸਾਡੀਆਂ ਫਸਲਾਂ ਤੇ ਨਸਲਾਂ ਜਿਹੜੇ ਸਾਡੀ ਹੋਂਦ ਵਾ ਖਤਰੇ 'ਚ ਆ।
ਸੋ Shambhu Border ਤੇ ਇਹ ਉਹ ਕਿਸਾਨ ਭਰਾ ਵਾ ਜਿਹੜੇ ਲਗਾਤਾਰ ਸੱਤਵੇਂ ਦਿਨ ਦੇ ਵਿੱਚ ਅੱਜ Shambhu Border ਡਟੇ ਹੋਏ ਆ, ਜ਼ਬਰ ਦਾ ਜਿਹੜਾ ਇਮਤਿਹਾਨ ਆ ਸਬਰ ਨਾਲ ਦੇ ਰਹੇ ਆ। ਔਰ ਕੱਲ੍ਹ ਜਿਹੜੀ ਚੌਥੇ ਦੌਰ ਜਿਹੜੀ ਮੀਟਿੰਗ ਹੋਈ ਸੀ ਚੰਡੀਗੜ੍ਹ ਵਿੱਚ ਕੇਂਦਰੀ ਮੰਤਰੀਆਂ ਨਾਲ, ਖੁਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉੱਥੇ ਖੁਦ ਮੌਜੂਦ ਰਹੇ ਸੀ। ਕਿਤੇ ਨਾ ਕਿਤੇ ਕੁਛ ਪ੍ਰੈਸ਼ਰ ਬਣਦਾ ਨਜ਼ਰ ਆ ਰਿਹਾ ਤੇ ਇੱਕੀ ਫਰਵਰੀ ਨੂੰ ਜਿਹੜੀ ਦੁਬਾਰਾ ਮੀਟਿੰਗ ਹੋਊਗੀ, ਲੱਗ ਰਿਹਾ ਵੀ ਕਿਸੇ ਨਾ ਕਿਤੇ ਜਿਹੜਾ ਸਿੱਟਾ ਆ ਉਹ ਪੋਜ਼ਿਟਿਵ ਆਉਣ ਦੇ ਆਸਾਰ ਨਜ਼ਰ ਆਉਂਦੇ। ਅਗਰ ਕੇਂਦਰ ਦੇ ਮੰਤਰੀਆਂ ਨੇ ਕਿਸਾਨਾਂ ਦੀ ਯਾਨੀ ਜਾਇਜ਼ ਮੰਗਾਂ ਨੂੰ ਇੱਕੀ ਫਰਵਰੀ ਤੱਕ ਨਹੀਂ ਮੰਨਿਆ ਤਾਂ ਕਿਸਾਨ ਭਰਾ ਇੱਕੀ ਫਰਵਰੀ ਨੂੰ ਸਵੇਰੇ ਗਿਆਰਾਂ ਵਜੇ ਦਿੱਲੀ ਵੱਲ ਕੂਚ ਕਰਨਗੇ ਤੇ ਇਸ ਵਿੱਚ ਕੋਈ ਗੁਰੇਜ਼ ਨਹੀਂ ਹੋਊਗਾ ਕਿ ਕਿਸਾਨ ਕਿਸ ਤਰ੍ਹਾਂ ਉਹ ਦਿੱਲੀ ਵੱਲ ਕੂਚ ਕਰਨਗੇ। ਤਾਂ ਸਿੱਧੇ ਸਿੱਧੇ ਤੌਰ ਤੇ ਕੇਂਦਰ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ, ਇੱਕੀ ਫਰਵਰੀ ਦਾ ਸਮਾਂ ਨਿਸ਼ਚਿਤ ਕੀਤਾ ਗਿਆ ਸਵੇਰੇ ਗਿਆਰਾਂ ਵਜੇ ਦਾ। ਅਗਰ ਗਿਆਰਾਂ ਵਜੇ ਤੋਂ ਪਹਿਲਾਂ ਕੇਂਦਰ ਸਰਕਾਰ ਨੇ ਮੰਗਾਂ ਮੰਨ ਲਈਆਂ ਤਾਂ ਪੰਜਾਬ ਦੇ ਕਿਸਾਨ ਵਾਪਸ ਪੰਜਾਬ ਪਰਤ ਜਾਣਗੇ, ਨਹੀਂ ਤਾਂ ਦਿੱਲੀ ਵੱਲ ਕੂਚ ਕਰਨ ਨੂੰ ਬਿਲਕੁਲ ਗੁਰੇਜ਼ ਨਹੀਂ ਕਰਨਗੇ। ਕੈਮਰਾਮੈਨ ਬੌਬੀਨਾ ਸੰਦੀਪ ਸ਼ਰਮਾ, Dainik Savera TV, Shambhu border.